ਕੰਮ ਕਰਾਂਗੇ ਭਾਈ ਦੇਖ ਡਬਲ ਸਾਰੇ। ਮੈਂ ਤਾਂ ਕਲੱਚ ਪਲੇਟਾਂ ਵੀ ਦੋ ਪਾ ਕੇ ਰੱਖਦਾ ਸੀਜ਼ਨ 'ਚ, ਵੀ ਮੇਰੇ ਸਾਲੇ ਦੀ ਜੇ ਇੱਕ ਕੰਮ ਛੱਡ ਗਈ ਤਾਂ ਦੂਜੀ ਉਹਦੀ ਉਹ ਕਰ ਲਾਂਗੇ।
ਹੋਰ ਜੀ ਢੀਂਡਸਾ ਸਾਹਿਬ।
ਠੀਕ ਹੈ ਜੀ, ਠੀਕ ਹੈ। ਆਓ ਜੀ, ਆਓ ਮੈਂਬਰ ਸਾਹਿਬ।
ਕੀ ਹਾਲ ਆ?
ਠੀਕ ਠਾਕ, ਹਾਲ ਬਹੁਤ ਵਧੀਆ।
ਤੂੰ ਤਾਂ ਪਤੰਦਰਾ ਛੁਡਾ ਗਿਆ ਖਹਿੜਾ।
ਹਾਂ।
ਅਸੀਂ ਫਸੇ ਹੋਏ ਆ ਹੁਣ ਤਾਂ। ਕੀ ਹਾਲ ਆ?
ਠੀਕ ਠਾਕ, ਬਹਿ ਜਾ।
ਬੈਠੇ।
ਕੀ ਹੋ ਗਿਆ?
ਉਹ ਭੈਣ ਦਾ ਯਾਰ, ਜਿਹੜਾ ਬੰਦਾ ਪੁੱਛਿਆ ਸੀ ਮਸ਼ੀਨ ਤੇ।
ਹਾਂ।
ਤੇ ਤੇਰੇ ਸਾਹਮਣੇ, ਤੇ ਤੈਨੂੰ ਪਤਾ ਗਾ, 65,000 ਰੁਪਇਆ ਪਵਾ ਲਿਆ ਖਾਤੇ 'ਚ। ਲੰਘ ਗਿਆ ਐਮਪੀ ਨੂੰ।
ਦੋਏ ਬੰਦਿਆਂ ਦਾ?
ਹੋਰ।
ਅੱਛਾ ਜੀ।
ਹੋਰ ਫੋਨ ਨਹੀਂ ਚੱਕਦਾ, 4 ਦਿਨ ਹੋ ਗਏ।
ਇਹਨਾਂ ਦਾ ਕੰਮ ਹੀ ਇਹ ਹੈਗਾ, ਮੈਂ ਇਸੇ ਕਰਕੇ ਤਾਂ ਮਸ਼ੀਨ ਵੇਚੀ ਤੀ। ਇਹਦਾ ਇੱਕ ਤੋਂ ਪੈਸੇ ਫੜ ਲਏ।
ਤੈਨੂੰ ਹੁਣ ਕੋਈ ਟੈਨਸ਼ਨ ਤਾਂ ਨਹੀਂ ਹੈਗੀ? ਤੈਨੂੰ ਕੋਈ ਟੈਨਸ਼ਨ ਨਹੀਂ?
ਟੈਨਸ਼ਨ ਫਰੀ ਤਾਂ ਹੀ ਹੋਇਆ ਨਾ। ਹੁਣ ਫਿਰ ਤੇਰਾ ਹੀਲਾ ਸੀਜ਼ਨ ਦਾ ਸਿਰ ਤੇ ਆ ਗਿਆ।
ਹੋਰ ਸਰੋਂ ਤੇ ਮਸ਼ੀਨ ਭੇਜਣੀ ਆ। ਤੇਰੇ, ਤੂੰ ਦੇਖ ਤੇਰੇ ਸੰਪਰਕ ਚ ਬੰਦਾ।
ਸੰਪਰਕ ਚ ਬੰਦਾ ਤਾਂ ਹੈਗਾ ਗਾ।
ਅੱਛਾ।
ਅੱਜ ਸਵੇਰ ਚ ਹੀ ਚਾਹੀਦਾ।
ਹੋਰ।
ਦੇਖਾਂ ਫੋਨ ਲਾ ਕੇ।
ਦੇਖ। ਕੰਮ ਕੁਮ ਆਉਂਦਾ ਵਧੀਆ?
ਕੰਮ ਤਾਂ ਆਉਂਦਾ।
ਤੇਰੇ ਕੋਲੇ ਰਿਹਾ ਹੋਊ ਪਹਿਲਾਂ।
ਅੱਛਾ। ਆਪਣੇ ਹੋਰ ਬੰਦਿਆਂ ਕੋਲੇ ਵੀ ਰਿਹਾ ਹੈਗਾ।
ਅੱਛਾ।
ਹੈਲੋ। ਫਾਕੇ ਵੱਢ ਕਿੱਥੇ ਆ? ਖੇਤ ਆ? ਉਹ ਆਪਣੇ ਮਿੱਤਰ ਨੂੰ ਯਾਰ ਡਰਾਈਵਰ ਧੋਖਾ ਜਿਹਾ ਦੇ ਗਏ, ਪੈਸੇ ਇਹ ਤੋਂ ਫੜ ਕੇ ਲੈ ਗਏ, ਦੋਨੇ ਹੀ ਭੱਜ ਗਏ। ਹੁਣ ਸੀਜ਼ਨ ਸਿਰ ਤੇ ਆ ਗਿਆ, ਇਹਨੂੰ ਬੰਦਾ ਚਾਹੀਦਾ ਗਾ। ਕਿੱਥੇ ਖੇਤ ਹੈਗਾ? ਚੱਲ ਮੈਂ ਇਹਨੂੰ ਖੇਤ ਹੀ ਲਿਆਉਣਾ ਗਾ, ਤੂੰ ਖੇਤ ਰੁਕੀਂ। ਆਉਣੇ ਆ ਅਸੀਂ 15-20 ਮਿੰਟ ਚ। ਠੀਕ ਆ, ਓਕੇ।
ਖੇਤ?
ਖੇਤ ਆ ਜਾਓ ਵੀ ਕਹਿੰਦਾ। ਰੋਕੇ, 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 ਮੈਂਬਰ ਉਰੀ ਆ ਗਿਆ।
ਇੱਥੇ ਆ।
ਉਹ ਕਿੱਥੇ ਆ?
ਆ ਤੇ।
ਕੀ ਬਣਿਆ ਬੈਠਾ?
ਕਿੱਧਰ ਫਿਰਦਾ ਢੀਂਡਸਾ ਓਏ?
ਇਹਨੂੰ ਯਾਰ ਆਪਣੇ ਬਾਈ ਨੂੰ ਚਾਹੀਦਾ ਡਰਾਈਵਰ ਬੰਦਾ, ਮੈਂ ਤੈਨੂੰ ਆਖਿਆ ਸੀਗਾ। ਹੋਰ ਠੀਕ ਆ।
ਹੋਰ ਕਿਵੇਂ ਬਾਈ?
ਠੀਕ ਹੈ ਬਾਈ।
ਮੈਂ ਉਹ ਬੰਦਾ ਆਪਣਾ।
ਬੈਠੋ, ਆਜੋ, ਆਜੋ, ਆਜੋ ਬਾਈ।
ਬੈਠੇ, ਬੈਠੇ, ਕੋਈ ਨਹੀਂ।
ਬਹਿ ਕੇ ਕਰਦੇ ਆਂ ਗੱਲ, ਕੀ ਹੋ ਗਿਆ ਮੈਨੂੰ ਦੱਸੋ।
ਹਾਂ, ਇਹਦੇ ਯਾਰ ਡਰਾਈਵਰ ਇਹ ਤੋਂ ਪੈਸੇ ਲੈ ਕੇ।
ਕੱਟ ਜੀ ਲਵੇ ਕਰ ਲਾ ਮਾੜੀ ਜੀ।
ਕੱਟ ਜੀ ਕਰ ਲਾ, ਕੋਈ ਨਹੀਂ।
ਬਹਿ ਜਾ ਢੀਂਡਸਾ।
ਇੱਥੇ ਬੈਠਾ।
ਬਹਿ ਗਏ, ਕੋਈ ਨਹੀਂ।
ਹੁਣ ਦੱਸ। ਮੈਂ ਤਾਂ ਯਾਰ ਕਣਕ ਦੇਖਣ ਆਇਆ ਤੀ। ਰੋਜ਼ ਬਾਹਲੇ ਆ ਜਾਂਦੇ ਨੇ ਮੇਰੇ ਸਾਲੇ ਰੋਜ਼।
ਇਹ ਤੋਂ ਡਰਾਈਵਰ ਪੈਸੇ ਲੈ ਕੇ ਭੱਜ ਗਿਆ, ਹੁਣ ਸੀਜ਼ਨ ਆ ਗਿਆ ਸਿਰ ਤੇ।
ਅੱਛਾ। ਅੱਛਾ ਜੀ, ਮਾੜਾ ਕੰਮ ਹੀ ਕਰਿਆ ਫਿਰ ਤਾਂ।
ਹਾਂ।
ਕਿੰਨੇ ਪੈਸੇ ਲੈ ਗਿਆ?
ਦੋ ਜਣੇ ਤੇ।
ਦੋ ਜਣੇ ਤੇ।
ਹੁਣ ਕਿੱਧਰ ਨਿਕਲ ਗਏ ਮੇਰੇ ਸਾਲੇ ਆਪ?
ਐਮਪੀ ਨੂੰ ਲੰਘ ਗਿਆ।
ਪੈਸੇ ਲੈ ਕੇ ਤਾਂ ਬਹੁਤ ਚੱਲ ਰਿਹਾ ਫਰੋਡ।
4 ਦਿਨ ਹੋ ਗਏ, ਫੋਨ ਵੀ ਨਹੀਂ ਚੱਕਦਾ।
ਹੁਣ ਕਿੱਥੇ ਚੱਕਦੇ ਨੇ ਇਹ? 10 10 ਤੁਹਾਨੂੰ ਤਾਂ ਸਾਈ ਫੜ ਲੈਂਦੇ ਨੇ ਯਾਰ।
ਹੁਣ ਤੂੰ ਦੱਸ।
ਮੈਂ ਯਾਰ ਹਲੇ ਮੇਰੀ ਗੱਲ ਜੀ ਚੱਲੀ ਜਾਂਦੀ ਆ ਗਾਹਾਂ ਕਿਸੇ ਨਾਲ, ਨਹੀਂ ਤਾਂ ਮੈਂ ਲਵਾਉਣ ਦਾ ਸੀਜ਼ਨ ਦਾ।
ਨਹੀਂ, ਤੂੰ ਹੁਣ ਉਹ ਨਾ ਕਰ ਵੀ ਗੱਲ ਚੱਲੀ ਜਾਂਦੀ ਹੈ, ਗੱਲ ਤਾਂ ਫਿਰ ਬਸ ਹੁਣ ਇੱਧਰ ਚਲਾ ਦੇ, ਉਧਰ ਤਾਂ ਗੱਲ ਚੱਲਦੀ ਹੀ ਹੈ ਹਜੇ।
ਫਿਰ ਆਇਆ ਬੇਜ਼ਬਾਨ ਜਿਹਾ ਹੋ ਜਾਂਦਾ ਬੰਦਾ।
ਹਾਂ ਤਾਂ ਨਹੀਂ ਕਰੀ।
ਹਾਂ ਤਾਂ ਅੱਧ ਵਿਚਾਲਾ ਜਾ।
ਯਾਰ ਦੇਖ, ਮੈਂ ਤੈਨੂੰ ਦੱਸਦਾ ਬਾਈ, ਜੇ ਤਾਂ ਤੈਂ ਕਰ ਰੱਖੀ ਆ ਹਾਂ, ਫਿਰ ਤਾਂ ਅਸੀਂ ਕੋਈ ਨਾ ਕੋਈ ਆਪਦੇ ਉਹ ਵੀ ਸਾਡੇ ਵਰਗੇ ਭਾਈ ਹੋਊ ਕੋਈ।
ਫਿਰ ਤਾਂ ਉਹ
ਠੀਕ ਹੈ ਨਾ?
ਉਹੀ ਗੱਲ ਕਰਦਾ।
ਹਾਂ, ਫਿਰ ਤਾਂ ਅਸੀਂ ਗੱਲ ਹੀ ਨਹੀਂ ਤੋਰਦੇ।
ਠੀਕ ਆ।
ਜੇ ਭਾਈ ਤੈਂ ਹਜੇ ਗੱਲ ਕੋਈ ਕਰੀ ਨਹੀਂ, ਫੇਰ ਤੂੰ ਗੱਲ ਸਾਡੇ ਨਾਲ ਕਰ ਲਾ।
ਅੱਧ ਵਿਚਾਲਾ ਜਾ। ਦੇਖ ਤੈਨੂੰ ਮੈਂ ਦੱਸਾਂ ਯਾਰ, ਨਾ ਤਾਂ ਸਿਰੇ ਚੜੀ ਹੋਈ ਆ ਗੱਲ, ਨਾ ਕੋਈ ਸਾਈ ਛੱਪਾ ਆ। ਦੇਖ ਹੁਣ ਤੇ ਚਾਹੇ ਮੈਂ ਤਾਂ ਗੱਲ ਕਰਾ ਸਕਦਾ ਅਗਲੇ ਨਾਲ, ਪੁੱਛ ਸਕਦਾ।
ਨਾ ਸਾਡੇ ਨਾਲ ਤਾਂ ਕਦੀ ਗੱਲ ਕਰਾਉਣੀ ਆ।
ਨਾ ਕਈ ਵਾਰੀ ਐ ਹੁੰਦਾ, ਇਹ ਚੱਲਦਾ ਫਰਾਡ ਬਹੁਤ ਆ, ਹੁਣ ਲੈ ਕੇ ਪੈਸੇ ਗਾਹਾਂ ਹੋ ਜਾਂਦੇ ਨੇ।
ਤੈਂ ਪੈਸੇ ਤਾਂ ਨਹੀਂ ਲੈਤੇ ਉਹਨਾਂ ਤੋਂ?
1 ਰੁਪਿਆ ਨਹੀਂ ਲੈਤਾ ਯਾਰ।
ਬਸ ਫਿਰ।
ਕੱਲ ਨੂੰ ਉਹ ਲਾਂਭਾ ਨਹੀਂ ਆਊਗਾ।
ਹਾਂ, ਜੇ ਭਾਈ ਕੋਈ ਲੈ ਰੱਖਿਆ ਤਾਂ ਸਾਨੂੰ ਦੱਸ ਦੀ ਭਾਈ ਬਣ ਕੇ।
ਨਾ ਨਾ, ਲੈਤਾ ਕੁਛ ਨਹੀਂ, ਜੇ ਕੱਲ ਨੂੰ ਕੋਈ ਲਾਂਭਾ ਆਊਗਾ ਤਾਂ ਮੈਂ ਜ਼ਿੰਮੇਵਾਰ ਆਉਂਦਾ, ਮੈਨੂੰ ਮੂਹਰੇ ਕਰ ਦਿਓ।
ਕੰਮ ਕੁੰਮ ਕਿੰਨਾ ਕੁ ਚਿਰ ਹੋ ਗਿਆ ਤੈਨੂੰ ਕਰਦੇ?
ਕੰਮ ਤਾਂ ਫੁੱਲ ਜਾਣਦਾ, ਕੰਮ ਤਾਂ ਕਿਹੜਾ ਮਰਜ਼ੀ ਕਰਾ ਲਈ, ਕੰਮ ਕੁੰਮ ਦੀ ਨਹੀਂ ਕੋਈ ਦਿੱਕਤ ਹੈਗੀ, ਕੁਛ ਮਰਜ਼ੀ ਕਰਾਈ ਜਾਈਂ ਯਾਰ।
ਹੋਰ ਤਾਂ ਕੀ ਕਰਾਉਣਾ, ਆਪ ਤਾਂ ਮਸ਼ੀਨ ਦਾ ਹੀ ਕੰਮ ਤੈਨੂੰ ਪਤਾ ਹੀ।
ਪਿਛਲੀ ਵਾਰੀ 1500 ਕਿੱਲਾ ਵੱਢਿਆ ਸੀ ਮੈਂ।
ਕਿੱਥੇ ਚਲਾਈ ਸੀ?
ਐਮਪੀ ਚ ਵੱਡਾ, ਪਰ 1.5 ਸਾਲ ਚ ਤੀ ਉਹ।
ਅੱਛਾ, ਕਿਹੜੀ ਮਸ਼ੀਨ ਆ?
ਮਸ਼ੀਨ ਤਾਂ ਦੇਸੀ ਜੀ ਕੰਪਨੀ ਦੀ ਤੀ, ਐ ਨਹੀਂ ਪਤਾ ਯਾਰ ਕਿਹੜੀ ਤੀ, ਮੈਂ ਅੱਖਰ ਜੇ ਢਹੇ ਪਏ ਤੀ, ਦੇਖ ਤੈਨੂੰ ਐਵੇਂ ਕਹਿੰਦਾ। ਮਸ਼ੀਨ ਤਾਂ ਕੋਈ ਮਰਜ਼ੀ ਹੋਵੇ, ਇਹ ਤਾਂ ਕੰਮ ਦੇ ਸਿਰ ਤੇ ਚੱਲਣੀ ਆ। 1500 ਕਿੱਲਾ ਵੱਢਿਆ ਸੀ ਉਦੋਂ ਮੈਂ। ਪਿੰਡ ਚ ਤੈਨੂੰ ਫੋਨ ਨਹੀਂ ਕਰਿਆ ਉਦੋਂ?
ਆਪਣੇ ਕੋਲ ਤਾਂ ਐਨ ਨਵੀਂ ਮਸ਼ੀਨ ਆ, ਦੋ ਸੀਜ਼ਨ ਚੱਲੀ ਹੋਈ ਆ।
ਕਿਹੜੀ ਮਸ਼ੀਨ ਆ ਤੇਰੇ ਲਵੇ?
ਵਿਸਾਲ ਆ।
ਵਿਸ਼ਾਲ ਆ ਗਈ, ਵਿਸ਼ਾਲ ਤਾਂ ਬਹੁਤ ਵਧੀਆ ਮਸ਼ੀਨ ਆ ਪਈ।
ਹੁਣ ਤੂੰ ਦੱਸ ਫਿਰ, ਕਰ ਗੱਲ ਇਹਦੇ ਨਾਲ।
ਗੱਲ ਤਾਂ ਦੇਖ ਢੀਂਡ ਚ ਪੈਸੇ ਆਪਣੇ ਹੁੰਦੇ ਨੇ ਕਰੜੇ।
ਕਿੰਨੇ ਕੁ ਕਰੜੇ?
ਅਸੀਂ ਜਾਵਾਂਗੇ ਤਿੰਨ ਜਣੇ, ਰੁਪਈਆ 1.5 ਲੱਖ ਲਵਾਂਗੇ।
ਉਹ ਬੰਦੇ ਕੱਚੇ ਨੇ ਕਿ ਪੱਕੇ ਨੇ?
ਇੱਕ ਤਾਂ ਫਸਟ ਡਰਾਈਵਰ ਆ ਜਮਾ ਪੂਰਾ, ਇੱਕ ਹੈਲਪਰ ਹੋ ਗਿਆ, ਇੱਕ ਮੈਂ ਹੋ ਗਿਆ, ਦੋ ਤਾਂ ਅਸੀਂ ਫਸਟ ਹੀ ਹੋ ਗਏ ਦੇਖ, ਤੇ ਇੱਕ ਹੈਲਪਰ ਹੋ ਗਿਆ।
ਹੂੰ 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 ਹੂੰ।
ਕੰਮ ਦਾ ਤੈਨੂੰ ਦੱਸਤਾ ਦੇਖਾ, ਕੰਮ ਦਾ ਤੈਨੂੰ ਕੋਈ ਲਾਂਭਾ ਨਹੀਂ ਆਊਗਾ। ਸ਼ੌਂਕ ਨਾਲ ਕੰਮ ਕਰਾਂਗੇ, ਕੰਮ ਕਰਾਂਗੇ ਡਬਲ ਡਬਲ ਸਾਰਾ।
ਮੈਨੂੰ ਤਾਂ ਹੁਣ ਤੂੰ ਅੱਜ ਹੀ ਲਾ ਲਾ ਵੀ ਦੋ ਤੋਂ ਉੱਪਰ ਪੈ ਗਿਆ ਕੰਮ ਹੈ।
ਹਾਂ, ਦੋ ਤੋਂ ਉੱਤੇ ਹੋ ਗਿਆ।
ਫਿਰ ਉਹ ਤਾਂ ਤੈਨੂੰ ਦੱਸਤੀ ਨਾ, ਰੁਪਈਆ 60,000 ਲਵਾਂਗੇ ਪਹਿਲਾਂ।
ਉਹ ਹੁਣ ਤੂੰ ਦੇਖ ਲੈ ਭਾਈ, ਕਿਉਂ ਬਈ?
ਪਹਿਲਾਂ ਦਾ ਆਪਾਂ ਪਹਿਲਾਂ ਤਾਂ ਅਗਲੇ ਨੇ ਵੀ ਪੂਰੀ ਠੋਕ ਕੇ ਗੱਲ ਕਰੀ ਸੀਗੀ।
ਪਹਿਲਾਂ ਤਾਂ ਉਹਨਾਂ ਨੇ ਵੀ ਲੈਤਾ ਸੀ।
ਪਹਿਲਾਂ ਦਾ ਮਤਲਬ ਇਹ ਨਹੀਂ ਹੈਗਾ, ਪਹਿਲਾਂ ਦਾ ਮਤਲਬ ਜਿੱਦੇ ਤੂੰ ਮਸ਼ੀਨ ਤੇ ਆ ਗਿਆ।
ਫਿਰ ਆਇਆ ਨਾ, ਉਹ ਤਾਂ ਮਸ਼ੀਨ ਤੇ ਤਾਂ ਹੁਣ ਕਦੋਂ ਕਦੋਂ ਜਾਣਾ ਤੇਰਾ ਮਸ਼ੀਨ ਤੇ?
ਬਸ ਹੁਣ ਤਾਂ ਤਿਆਰੀ ਆ ਗਈ ਯਾਰ, ਪਹਿਲਾਂ ਬਸ ਮਾੜਾ ਮੋਟਾ।
ਬਸ ਸਰੋਂ ਤਾਂ ਤਿਆਰੀ ਆ।
ਸਰੋਂ ਤੇ ਤਾਂ ਫਿਰ ਪਹਿਲਾਂ ਤਾਂ ਚਾਹੀਦੇ ਨੇ ਨਾ, ਅੱਜ ਹੁਣ ਖਾਲੀ ਹੱਥ ਕਿਵੇਂ ਮੁੜ ਜਾਓਗੇ ਤੁਸੀਂ?
ਨਹੀਂ, ਇਹ ਚਲ ਹੁਣ ਤਾਂ ਆਪਾਂ ਸਾਈ ਸੱਪਾ ਕਰ ਲਾਂਗੇ।
ਹਾਂ ਹਾਂ, ਸਾਈ ਚੱਪਾ।
ਉਹ ਤਾਂ ਦੇਖ ਯਾਰ ਗੱਲ ਸੁਣ, ਇਹ ਹੁੰਦਾਗਾ ਆਪਣੇ ਆਮ ਘਰਾਂ ਪਰਿਵਾਰਾਂ ਦੇ ਵਿੱਚ ਵੀ ਆਪਾਂ ਕੋਈ ਸਮਾਨ ਸਮੂਨ ਲੈ ਕੇ ਦੇ ਕੇ ਜਾਣਾ ਹੁੰਦਾ, ਖਾਸ ਚਿਰ ਮੁੜਦੇ ਨਹੀਂ।
ਹਾਂ।
ਤੇਰਾ ਸਮਾਨ ਸਮੂਨ ਜਿੰਨਾ ਮਰਜ਼ੀ ਚੱਕੀ, ਤੈਨੂੰ ਤੇਰੀ ਗੱਲ ਕਰਾ ਦੂੰਗਾ।
ਕੋਈ ਦਿੱਕਤ ਨਹੀਂ।
ਹਾਂ।
ਤੂੰ ਚਾਹ ਪਾਣੀ ਪੀਓਗੇ ਪਹਿਲਾਂ, ਮੈਨੂੰ ਐਂ ਦੱਸੋ।
ਕਿਉਂ ਵੀ ਬਿਲਕੁਲ। ਨਾ ਨਾ, ਚਾਹ ਚੂਹ ਤੁਸੀਂ ਪੀ ਪਿਆ ਕੇ ਲੈ ਇਹਨੂੰ, ਮੈਂ ਚਾਹ ਪਿਆ
ਚਾਹ ਤਾਂ ਮੈਂ ਪੁੱਛੀ ਨਹੀਂ ਯਾਰ, ਭੁੱਲ ਗਿਆ ਮੈਂ।
ਨਾ ਨਾ, ਚਾਹ ਤਾਂ ਪੀ ਕੇ ਆ।
ਕੇ ਲੈ ਇਹਨੂੰ।
ਕੰਮ ਕਰਾਂਗੇ ਭਾਈ ਦੇਖ ਡਬਲ ਸਾਰੇ। ਮੈਂ ਤਾਂ ਕਲੱਚ ਪਲੇਟਾਂ ਵੀ ਦੋ ਪਾ ਕੇ ਰੱਖਦਾ ਸੀਜ਼ਨ 'ਚ, ਵੀ ਮੇਰੇ ਚੱਲ ਦੀ ਜੇ ਇੱਕ ਕੰਮ ਛੱਡ ਗਈ ਤਾਂ ਦੂਜੀ ਉਹਦੀ ਉਹ ਕਰ ਲਾਂਗੇ।
ਹੂੰ।
ਕੰਮ ਆਪਣੇ ਜਨੀਅਨ ਹੋਣਗੇ, ਇਹ ਚ ਕੱਚਾ ਕੰਮ ਨਹੀਂ ਹੋਊ। ਦੋ ਕਲੱਚ ਪਲੇਟਾਂ ਚਾੜਦਾ ਇਕੱਠੀਆਂ, ਸਾਰਾ ਸੀਜ਼ਨ ਲੋੜ ਨਹੀਂ ਮੁੜ ਕੇ ਚੱਕਣ ਦੀ।
ਉਰੇ।
ਚਾਹ ਜੀ।
ਕਰ ਲਓ ਰਾਇਬਾੜੀ, ਕੋਈ ਨਾ।
ਮੈਨੂੰ ਇਹ ਗੱਲਾਂ ਵਾਲਾ ਹੀ ਲੱਗਦਾ ਵਾ।
ਹੈਂ?
ਮੈਨੂੰ ਗੱਲਾਂ ਵਾਲਾ ਹੀ ਲੱਗਦਾ।
ਮੈਂ ਪਹਿਲਾਂ ਦੇਖਿਆ ਹੈਗਾ, ਵਰਤਿਆ ਤਾਂ ਹੈਗਾ ਯਾਰ ਇਹ ਕਿਸੇ ਆਪਣੇ ਮਿੱਤਰ ਨਾਲ ਮਸ਼ੀਨ ਤੇ ਦੀ ਆ।
ਅੱਛਾ, ਕਿਉਂ ਨਾ ਹੋ ਜੇ ਕਿਤੇ ਡਬਲ ਕੰਮ ਹੋ ਜੇ, ਪਹਿਲਾਂ ਦੀ ਪਹਿਲਾਂ ਹੋ ਗਿਆ ਕਿਤੇ, ਹੁਣ ਵੀ ਕਰਦੇ ਇਹ ਦੋ ਕਲੱਚ ਪਲੇਟਾਂ ਫਲਾਣਾ ਧਮਕਾ ਹੈ।
ਹੂੰ।
ਕਿਵੇਂ ਲੱਗਦਾ ਤੈਨੂੰ?
ਤੂੰ ਵੇਖ ਆਪਣਾ ਤਾਂ।
ਤੇਰੇ ਕੋਲ ਤਾਂ ਤਜਰਬਾ, ਚਲਾਈ ਹੋਈ ਆ ਮਸ਼ੀਨ ਕਿੰਨੇ ਸਾਲ ਤੋਂ।
ਇਹਨੂੰ ਐਂ ਕਹਦੇ ਬੈਗ 'ਚ ਕੱਪੜੇ ਪਾ ਕੇ ਆ ਜੀ, ਪੈਸੇ ਤਾਂ ਅਸੀਂ ਉਦੋਂ ਹੀ ਦੇਵਾਂਗੇ, ਉਦੋਂ ਬਾਅਦ ਜਾਣ ਨਹੀਂ ਦਿੰਦੇ ਤਿੰਨਾਂ ਨੂੰ।
ਹੂੰ। ਆ ਜਾ, ਕਹਿ ਤੂੰ ਹੀ ਕਹਿ।
ਲੈ ਵੀ ਇਹ ਤਾਂ ਕਹਿੰਦਾ ਵੀ ਪੈਸੇ ਤਾਂ ਚੱਲ ਮਿਲ ਜਾਣਗੇ, ਪੈਸੇ ਦੇਵਾਂਗੇ ਉਦੋਂ ਹੀ ਜਿੱਦੇ ਬੈਗ 'ਚ ਕੱਪੜੇ ਪਾ ਕੇ ਆ ਗਿਆ। ਸੌਦਾ ਪੱਤੇ ਤੇਰੀ ਇੱਥੇ ਗੱਲ ਕਰਾ ਦੂੰਗਾ ਕਰਿਆਨੇ ਵਾਲੀ ਦੁਕਾਨ ਤੇ।
ਨਾ ਨਾ, ਇਹ ਤਾਂ ਫਿਰ ਬਹੁਤ ਫੋਨ ਆਈ ਜਾਂਦੇ ਨੇ, ਪੈਸੇ ਤਾਂ ਮਗਰ ਚੱਕੀ ਫਿਰਦੇ ਨੇ ਲੋਕ, ਪੈਸਿਆਂ ਪਿੱਛੇ ਥੋੜੂ ਉਹ ਕਰਦੇ ਆ।
ਇਹਨੂੰ ਫਿਰ ਪਹਿਲਾਂ ਇੱਕ ਢੇਰ ਗਿਆ ਨਾ।
ਫਿਰ ਪਹਿਲਾਂ ਉਹ ਪੰਜੇ ਉਂਗਲਾਂ ਇੱਕ ਸਾਰ ਥੋੜੂ ਹੁੰਦੀਆਂ ਨੇ। ਮੈਂ ਵੀ ਹਿਸਾਬ ਲਾ, ਅੱਜ ਮੈਂ ਇਹਦੇ ਨਾਲ ਕਰ ਜੂੰ, ਕੱਲ ਨੂੰ।
ਉਹ ਕੱਲ ਨੂੰ ਹੁਣ ਜਿਹੜਾ ਮੇਰਾ ਫੋਨ ਨਹੀਂ ਚੱਕਦਾ ਉਹਦਾ ਮੈਂ ਹੁਣ ਕੀ ਕਰ ਲੂੰ?
ਮੇਰੇ ਛਾਲ ਨੂੰ ਦੇਖ ਲੈ ਜਾ ਕੇ ਐਮਪੀ ਚ, ਐਂ ਤਾਂ ਪਤਾ ਹੀ ਹੋ ਕਿਹਦੇ ਗਿਆ। ਫੋਟੋ ਪਾ ਦੇ ਨੈਟ ਤੇ, ਹੁਣ ਤਾਂ ਵੀ ਵਾਇਰਲ ਹੋ ਜਾਂਦਾ ਬੰਦਾ, ਨਾਲ ਦੀ ਨਾਲ ਪਾਓ ਫੋਟੋ।
ਉਹ ਕੰਮ ਚਲਾਉਣੇ ਨੇ ਬਾਈ ਕਿੱਥੇ।
ਕੰਮ ਤਾਂ ਫਿਰ ਤੈਨੂੰ ਪਤਾ ਹੀ ਆ ਵੀ ਡਰਾਈਵਰਾਂ ਦਾ ਤਾਂ ਇਹੋ ਜਿਹੀ ਹਾਲ ਆ ਹੁਣ, ਤਾਂ ਤੈਨੂੰ ਵੀ ਪਤਾ।
ਹੁਣ ਤੈਨੂੰ ਫਿਰ ਇਸ ਗੱਲ ਦੇ ਵਿੱਚ ਕੀ ਇਤਰਾਜ਼ ਆ?
ਰਾਜ ਨਹੀਂ ਨਾ ਫਿਰ ਮੈਨੂੰ ਵੀ ਨਹੀਂ ਵਿਸ਼ਵਾਸ ਹੈਗਾ ਵੀ ਤੁਹਾਡੇ ਤੇ। ਮੰਨ ਕੇ ਚੱਲ ਮੇਰੇ ਸਾਰੀ ਰਕਮ ਪਈ, ਅੱਧੀ ਤਾਂ ਦਿਓ।
ਨਹੀਂ ਦੇਵਾਂਗੇ ਰਕਮ, ਇਹ ਨਹੀਂ ਕਹਿੰਦੇ ਅਸੀਂ, ਪਰ ਇਹ ਨਹੀਂ ਵੀ ਹੁਣ ਅਸੀਂ ਪੈਸੇ ਤੈਨੂੰ ਦੇ ਜਾਈਏ। ਤੈਨੂੰ ਕਹਤਾ ਵੀ ਸਮਾਨ ਸੱਪਾ ਚੱਕਣਾ, ਉੱਥੇ ਤੈਨੂੰ ਲੈ ਕੇ ਚੱਲਦਾ ਦੁਕਾਨ ਤੇ, ਉੱਥੇ ਗੱਲ ਕਰ।
ਸਮਾਨ ਵਾਲਾ ਤਾਂ ਚੱਲ ਕੋਈ ਗੱਲ ਨਹੀਂ, ਸਮਾਨ ਤਾਂ ਹੁਣ ਚੱਕ ਹੀ ਲੈਨੇ, ਧਾਰ ਆਪਣੀ ਵੀ ਚੱਲਦੀ ਆ, ਹੜਤ ਹੈਗੀ ਆ, ਸਮਾਨ ਸਮੂਨ ਵਾਲਾ ਤਾਂ ਕੋਈ ਰੌਲਾ ਨਹੀਂ।
ਹੁਣ ਤਾਂ ਮੈਨੂੰ ਤਾਂ ਕੰਪਨੀ ਵਾਲੇ ਦੇ ਹੁਣ ਲੱਗ ਜਾਣਗੇ ਫੋਨ ਆਉਣਾ।
ਤੂੰ ਐਂ ਕਰ, ਤੁਸੀਂ ਤਿੰਨੇ ਪਾ ਕੇ ਝੋਲੇ 'ਚ ਕੱਪੜੇ ਮੇਰੇ ਕੋਲੇ ਆ ਜਾਓ, ਆਪਾਂ ਮਸ਼ੀਨ ਮੱਪਾ ਚੈੱਕ ਕਰੀਏ।
ਬਾਹਰਲੇ ਕੰਮ। ਨਹੀਂ, ਪੈਸੇ ਤੋਂ ਬਿਨਾਂ ਤਾਂ ਫਿਰ ਐਂ ਕਿੱਥੇ ਘਰੋਂ ਵੀ ਨਹੀਂ ਲੱਕੜ ਦਿੰਦੇ, ਐਂ ਤਾਂ ਪੈਸੇ ਤੋਂ ਬਿਨਾਂ ਤਾਂ
ਤਿੰਨਾਂ ਨੂੰ 10-10 ਹਜ਼ਾਰ ਰੁਪਏ ਦੇ ਦਾਂਗੇ ਜਿੱਦੀ ਮਸ਼ੀਨ 'ਚ ਆ ਗਿਆ।
ਹਾਂ।
ਕੈ ਤਰੀਕ ਨੂੰ ਜਾਣਾ ਪਹਿਲਾਂ ਮੈਨੂੰ ਐਂ ਦੱਸ।
ਬਸ।
ਅੱਜ ਕਿੰਨੀ ਤਰੀਕ ਹੋ ਗਈ?
ਅੱਜ ਹੋ ਗਈ 30, 31 ਹੋ ਗਈ।
31 ਹੋ ਗਈ।
ਬਸ 5 7, 5 ਤੇ 7 ਤਰੀਕ ਦੇ ਨੇੜੇ ਲਾ ਲਾ।
ਛੱਤ ਨੂੰ ਤਾਂ ਵਿਆਹ ਕਰ, ਛੱਤ ਨੂੰ ਤਾਂ ਮੈਂ ਜਾ ਨਹੀਂ ਸਕਦਾ।
ਕਿਹਦਾ ਵਿਆਹ?
ਰਿਸ਼ਤੇਦਾਰੀ ਚ ਆ, ਹੁਣ ਮੈਂ ਗਾਹਾਂ ਦੀ ਗਾਹਾਂ ਤਾਂ।
ਗਾਹਾਂ ਦੀ ਗਾਹਾਂ।
ਹਾਂ, ਰਿਸ਼ਤੇਦਾਰੀ ਚ ਆਪਣੇ।
ਅੱਛਾ।
ਹਾਂ, ਛੱਤ ਨੂੰ ਦੇਖ ਭਾਈ।
7 ਨੂੰ ਮੁੜ ਆਵੇਂਗਾ ਕਿ 8 ਨੂੰ ਮੁੜੇਗਾ ਫਿਰ?
ਛੱਤ ਨੂੰ ਤਾਂ ਜਾਊਂਗੀ, 9 ਨੂੰ ਆਊਂ ਮੁੜ ਕੇ।
ਫਿਰ ਤਾਂ ਗਏ 11 ਤੇ।
ਹਾਂ, 11 ਨੂੰ ਭੋਗ ਆ ਬੁੜੀ ਦਾ।
ਇਹ ਤਾਂ ਫਿਰ ਲਮਕ ਕੇ ਕੰਮ ਆ ਫਿਰ ਤਾਂ ਪਹਿਲੀ।
ਫਿਰ ਤਾਂ 12 ਤੇ ਗਈ ਗੱਲ।
ਹਾਂ, 12 ਤੇ 14 ਨੂੰ ਜਨਮ ਦਿਨ ਆ ਕਿਸੇ ਦੇ ਮੁੰਡੇ ਦਾ, ਉੱਥੇ ਪਹੁੰਚਣਾ ਮੈਂ। ਉਦੋਂ ਬਾਅਦ ਫ੍ਰੀ ਹੂੰ ਕਿਤੇ, ਉਦੋਂ ਬਾਅਦ ਮੇਲਾ ਆਜੂ ਭਾਈ ਚੀਮੇ ਵਾਲਾ, ਫਿਰ ਉਹ ਦੇਖ ਕੇ ਜਾਊਂ।
ਫਿਰ ਤਾਂ ਨਾ ਹੀ ਸਮਝੀਏ।
ਨਾ ਤਾਂ ਕਾਹਨੂੰ, ਮੈਂ ਟਾਈਮ ਤੇ ਪਹੁੰਚ ਜਾਊਂਗਾ, ਬੰਦੇ ਭੇਜ ਦੂੰ ਮੈਂ।
ਅੱਛਾ।
ਬੰਦੇ ਭੇਜ ਦੂੰ ਤੁਹਾਡੇ ਨਾਲ। ਲੈ ਜਾਣਗੇ।
ਤੂੰ ਪ੍ਰੋਗਰਾਮ ਅਟੈਂਡ ਕਰਨ ਤੇ ਆ।
ਮੈਂ ਪ੍ਰੋਗਰਾਮ ਦੇਖ ਕੇ ਜਿੱਦੇ ਬਾਬਿਆਂ ਦਾ ਮੇਲਾ ਨਿਬੜ ਗਿਆ, ਉਦੋਂ ਮੈਂ ਆ ਜਾਊਂਗਾ। ਚੀਮੇ ਫਿਰ ਅਸੀਂ ਸੇਵਾ ਕਰਦੇ ਹਾਂ ਲੰਗਰਾਂ 'ਚ ਨਾ ਉੱਥੇ।
ਅੱਛਾ, ਉਹ ਤਾਂ ਜ਼ਰੂਰੀ ਹੈ।
ਹਾਂ, ਉਦੋਂ ਬਾਅਦ ਵਗ ਚੱਲਾਂਗੇ ਭਾਈ, ਤੈਨੂੰ ਜਵਾਬ ਨਹੀਂ। ਪੈਸੇ ਤਾਂ ਉੱਦੇ ਦੇਣੇ ਹੋਏ ਉੱਦੇ ਦੇ ਦੀਂ, ਪੈਸਿਆਂ ਵਾਲਾ ਕੋਈ ਰੌਲਾ ਨਹੀਂ। ਮੈਨੂੰ ਤਾਂ ਸਾਈ ਬਣਾ ਫੜਾਈ ਹੁਣ।
ਚੱਲ ਬਸ ਫਿਰ ਪੱਕੀ ਕੰਮ ਆ।
ਰੁਝੇਵੇਂ ਬਾਹਲੇ ਨੇ ਤੈਨੂੰ।
ਜੇ ਮੈਂ ਤਾਂ ਦੇਖ ਹੁਣ ਗੱਲ ਪਹਿਲਾਂ ਖੋਲ ਲਈ।
ਐ ਨਾ ਹੋਵੇ ਉਹਨਾਂ ਨੂੰ ਦੋ ਨੂੰ ਭੇਜ ਕੇ ਆਪ ਆਵੀਂ ਨਾ।
ਨਾ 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 ਨਾ, ਇਹੋ ਜਿਹੀ ਗੱਲ ਨਹੀਂ ਐ।
ਪਹਿਲਾਂ ਹੀ ਗੱਲ ਹੋ ਗਈ।
ਤੁਹਾਨੂੰ ਟਾਈਮ ਤਰੀਕ ਦੱਸਤੀ ਵੀ ਇੰਨੀ ਹੋ ਸਕਦੀ ਆ।
ਜਨਮ ਦਿਨ ਕਿਹਦਾ?
ਜਨਮ ਦਿਨ ਕਿਸੇ ਯਾਰ ਮਿੱਤਰ ਦੇ ਮੁੰਡੇ ਦਾ, ਤੇ ਪਹੁੰਚਣਾ ਮੈਂ।
ਅੱਛਾ।
ਹਾਂ, ਉਹ ਵੀ ਫਿਰ ਕਈ ਸੀਜ਼ਨ ਲਾ ਕੇ ਗਿਆ, 45 ਸੀਜ਼ਨ ਲਾ ਗਿਆ ਮੇਰੇ ਨਾਲ।
45?
ਹਾਂ, ਕਿੰਨੇ ਕੁ ਬਣਦੇ ਨੇ 45? 20 ਕੁ ਸਾਲ ਹੀ ਬਣਦੇ ਨੇ, 20 22 ਸਾਲ। 20 22 ਸਾਲ ਲਾ ਕੇ ਗਿਆ, ਫਿਰ ਉੱਥੇ ਤਾਂ ਪਹੁੰਚਣੀ ਆ ਜਦੋਂ ਬੰਦੇ ਨੇ ਸਿਖਾਇਆ ਵੀ ਫੋਰਮੈਨ ਆ ਚੋਟੀ ਦਾ।
ਐ ਨਾ ਲਾਤਾ ਹੋਵੇ ਵੀ ਇੱਕ ਸੀਜ਼ਨ ਐਮਪੀ ਵਾਲਾ, ਇੱਕ ਕੋਟੇ ਵਾਲਾ, ਇੱਕ ਆਪਣੇ ਪੰਜਾਬ ਵਾਲਾ, ਇੱਕ ਅੰਮ੍ਰਿਤਸਰ ਵਾਲਾ, ਇੱਕ
45 ਤਾਂ ਹੀ ਲੱਗਣਗੇ।
ਤਾਂ ਸਾਲ ਚ ਲਾ ਦਿੰਦਾ 10-10 ਸੀਜ਼ਨ ਤਾਂ।
ਸਾਲ
10 10, 10 10, 12 12 ਸੀਜ਼ਨ ਇੱਕ ਸਾਲ ਚ ਲਾ ਦਿੰਦਾ।
ਐਂ ਹੋ ਜਾਂਦਾ, ਇੱਕ ਇੱਧਰ ਲਾਤਾ, ਇੱਕ ਉੱਧਰ ਲਾਤਾ, ਹੁਣ ਤਿੰਨ ਤਾਂ ਆਪਣੇ ਪੰਜਾਬ 'ਚ ਹੀ ਹੋ ਜਾਂਦੇ ਨੇ।
ਤਿੰਨ ਤਾਂ ਆਪਣੇ ਹੋ ਜਾਂਦੇ ਨੇ, ਹਾਂ।
ਹਾਂ, ਇੱਕ ਅੰਮ੍ਰਿਤਸਰ ਹੋ ਗਿਆ।
ਦੇਖ ਲੈ।
ਇੱਕ ਆਪਣੇ ਵਾਲਾ ਹੋ ਗਿਆ।
ਹਾਂ, ਆਹ ਦਿੱਕਤਾਂ ਨੇ ਭਾਈ, ਦੇਖ ਕੰਮ ਤੂੰ ਹੁਣ ਮੇਰੇ ਚਰਚੇ ਸੁਣ ਲੈ, ਐਮਪੀ ਚ ਜਾ ਕੇ ਮੇਰਾ ਨਾਮ ਲੈ ਦੀਂ। ਕਿਤੇ ਪਾਕੇ ਵੱਢ ਨੂੰ ਜਾਣਦੇ ਆ? ਬਈ ਐ ਫਿਰਨਗੇ ਮਗਰ ਤੇਰੇ ਆਲੇ ਦੁਆਲੇ।
ਅੱਛਾ ਜੀ।
ਮਸ਼ੀਨ ਖਰਾਬ ਹੋ ਗਈ ਕਿਸੇ ਦੀ। ਕੰਪਨੀ ਵਾਲਿਆਂ ਨੇ ਹੋਰ ਲੇਬਰਾਂ ਨੇ ਜ਼ੋਰ ਲਾ ਲਿਆ, ਕਿਸੇ ਤੋਂ ਸੈੱਟ ਨਹੀਂ ਹੋਈ।
ਅੱਛਾ।
ਫਿਰ ਮੈਨੂੰ ਲਾਇਆ ਫੋਨ, ਕਹਿੰਦੇ ਗੱਡੀ ਸਪੈਸ਼ਲ ਭੇਜਦਾ ਤੇਰੇ ਵਾਸਤੇ, ਗੱਡੀ ਦੇ ਵਿੱਚ ਬਹਿ ਜਾ, ਹੋਟਲ ਦਾ ਖਰਚਾ ਵੀ ਰਾਹ ਦਾ ਸਾਡਾ, ਪੈਸਾ ਵੀ ਤੈਨੂੰ ਮਿਲੂਗਾ ਜਿਹੜੀ ਮਿਹਨਤ ਕਰੇਗਾ। ਆ ਕੇ ਕੁਰਸੀ ਤੇ ਬਹਿ ਕੇ ਬੱਚ ਕੱਲੀ ਦੇਖਣੀ ਦੇਖਣੀ ਆ। ਜਦੋਂ ਫਸ ਗਿਆ ਉਹਨਾਂ ਤੋਂ ਕੰਮ, ਮੇਰੇ ਸਾਲੇ ਦੀ ਆਟਾ ਪੀਂਹਦੀ ਤੀ। ਫਿਰ ਹਟਾਈ ਉਹ, ਉਹਦੇ ਪੱਥਰ ਜੇ ਹੋਰ ਚੱਕ ਤੇ ਮੈਂ ਤਾਂ ਇੱਕ ਹਟਾਈ ਤੀ ਫੂਤ ਡਿੱਗਣੋਂ ਮਗਰੋਂ।
ਮਗਰ ਦੀ ਪੂੰਛ ਜਾਂ ਨਹੀਂ ਡਿੱਗਣ ਲੱਗ ਜਾਂਦੀ, ਉਹ ਹਟੀ ਨਹੀਂ, ਮੈਂ ਹਟਾ ਕੇ ਆਇਆ ਸੀ ਫਿਰ ਉਹਨੂੰ, ਡਿੱਗੀ ਨਹੀਂ ਕੁਛ ਵੀ।
ਅੱਛਾ।
ਸਿੱਧੀ ਟੈਂਕ 'ਚ ਦਾਣੇ ਮਾਰਦੀ ਸੀ, ਪੂੰਛ ਪਾਂਚ ਕੁਛ ਨਹੀਂ ਆਉਂਦਾ ਸੀ ਮਗਰ। ਜਿਹੜੀ ਮਰਜ਼ੀ ਪਹਾੜੀ ਤੇ ਚੜਾ ਲਈ, ਉੱਚੇ ਤੇ ਝਾੜ ਦੂੰ।
ਠੀਕ ਆ।
ਹਾਂ, ਚਾਹੇ ਬਰਫ਼ ਵਾਲੀਆਂ ਚ ਲੈ ਜੀ ਮੇਰੇ ਕੋਲ।
ਚੱਲੀਏ ਢੀਂਡਸਾ?
ਚੱਲ ਬਾਈ, ਠੀਕ ਆ।
ਢੀਂਡਸਾ ਸਾਹਿਬ।
ਹਾਂ ਜੀ।
ਹੁਣ ਮੈਂ ਇੱਕ ਸਿੱਟੇ ਤੇ ਪਹੁੰਚਿਆ।
ਕੀ? ਬੋਲ।
ਮੇਰਾ ਇੱਕ ਕੰਮ ਕਰ ਦੇ ਬਾਈ ਬਣ ਕੇ।
ਬੋਲ ਬੋਲ।
ਤੇ ਉਦੋਂ ਮੁੜ ਕੇ ਮੈਂ ਤੈਨੂੰ ਨਾ ਬੰਦੇ ਨੂੰ ਕਹਾਂ।
ਠੀਕ ਆ।
ਕੁਛ ਨਹੀਂ ਕਹਿੰਦਾ।
ਠੀਕ ਆ।
ਮੇਰਾ ਇੱਕੋ ਕੰਮ ਕਰ ਦੇ ਹੁਣ।
ਬੋਲ ਬੋਲ।
ਬਾਈ ਬਣ ਕੇ ਆਪਣੀ ਮਸ਼ੀਨ ਵਿਕਾ ਦੇ ਬਸ।
ਠੀਕ ਆ।
ਹਾਂ।
ਇਹ ਵੀ ਨਹੀਂ ਫਿੱਟ ਬੈਠਦਾ ਨਾ।
ਮੈਂ ਵੀ ਤੇਰੇ ਵਾਂਗੂ ਨਾ ਬਾਬੂ ਜੀ ਬਣ ਕੇ ਵੇਖਣਾ ਚਾਹੁੰਦਾ।
ਗੱਲਾਂ ਹੀ ਲੱਗਦੀਆਂ ਨੇ।
ਗੱਲਾਂ ਹੀ ਨੇ, 45 ਸੀਜ਼ਨ ਦੀ ਗੱਲ ਆ ਕੋਈ।
ਨਾ, ਮਸ਼ੀਨ ਤਾਂ ਤੇਰੀ ਆਥਣ ਨੂੰ ਵਿਕਾ ਦਾਂਗੇ।
ਵਿਕਾ ਦੇ।
ਬਸ ਠੀਕ ਆ।